ਤੁਹਾਡੇ ਨਾਲ ਤਾਂ ਕੋਈ ਲੜਾਈ ਨਹੀਂ, ਤੁਹਾਡੇ ਨਾਲ ਕੋਈ ਲੜਾਈ
ਨਹੀਂ। ਮੈਡਮ ਗੀ ਆਖਣਾ ਦਿਓ। ਭੇਜੀ ਨੀ ਫੋਰਸ।
ਮੈਡਮ ਹੀ ਫੋਨ ਕਰਾ ਦੇ।
ਮੈਂ ਭੇਜੀ ਨੀ। ਤੁਹਾਨੂੰ ਬੇਵਕੂਫ ਬਣਾਇਆ ਫਿਰ। ਸਾਰਾ ਮੈਡਮ ਨਾਲ ਲੈ ਲੈ। ਉਹ ਮੀ ਆਖਦੀ ਨਹੀਂ ਮੈਂ ਫੋਰਸ ਭੇਜੀ। ਠੀਕ ਨਹੀਂ?
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਨਰੋਟ ਜੈਮਲ ਸਿੰਘ ਦੇ ਅਧੀਨ ਆਉਂਦੇ ਪਿੰਡ ਗੁਗਰਾਂ ਦੇ ਵਿੱਚ ਪਿੰਡ ਵਾਸੀ ਅਤੇ ਪੁਲਿਸ ਦੇ ਵਿਚਕਾਰ ਹਲਕੀ ਜਿਹੀ ਬਹਿਸ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਦਰਅਸਲ ਪਿੰਡ ਗੁਗਰਾਂ ਦੀ ਪੰਚਾਇਤ ਦੇ ਵੱਲੋਂ ਪਿੰਡ ਦੇ ਸਕੂਲ ਦੇ ਵਿੱਚ ਚਾਰ ਦੀਵਾਰੀ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਚਲਦੇ ਪੰਜਾਬ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕੰਮ ਨੂੰ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਦੱਸ ਦਈਏ ਕਿ ਪਿੰਡ ਵਾਸੀਆਂ ਅਤੇ ਗ੍ਰਾਮ ਪੰਚਾਇਤ ਵੱਲੋਂ ਜਦੋਂ ਪੁਲਿਸ ਅਧਿਕਾਰੀ ਦੇ ਕੋਲੋਂ ਇਸ ਕੰਮ ਨੂੰ ਬੰਦ ਕਰਵਾਉਣ ਸੰਬੰਧੀ ਸਰਕਾਰੀ ਦਸਤਾਵੇਜ਼ਾਂ ਦੀ ਮੰਗ ਕੀਤੀ ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਦਸਤਾਵੇਜ਼ ਨਹੀਂ ਦਿਖਾਇਆ ਗਿਆ, ਜਿਸ ਦੇ ਚਲਦੇ ਪਿੰਡ ਵਾਸੀ ਅਤੇ ਗ੍ਰਾਮ ਪੰਚਾਇਤ ਸਮੇਤ ਸਰਪੰਚ ਪੁਲਿਸ ਦੇ ਨਾਲ ਤੇਜ਼ ਬਹਿਸ ਕਰਦੇ ਨਜ਼ਰ ਆਏ। ਦੱਸ ਦਈਏ ਕਿ ਇਸ ਮੌਕੇ ਤੇ ਪਿੰਡ ਦੀ ਪੰਚਾਇਤ ਵੱਲੋਂ ਆਰੋਪ ਲਗਾਇਆ ਗਿਆ ਕਿ ਕਿਸੇ ਵੀ ਤਰ੍ਹਾਂ ਦਾ ਸਰਕਾਰੀ ਹੁਕਮ ਪੰਜਾਬ ਪੁਲਿਸ ਦੇ ਕੋਲ ਨਾ ਹੋਣ ਦੇ ਬਾਵਜੂਦ ਵੀ ਇਸ ਕੰਮ ਨੂੰ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜੋ ਕਿ ਪੰਜਾਬ ਪੁਲਿਸ ਕਿਸੇ ਦੇ ਇਸ਼ਾਰੇ ਤੇ ਇਸ ਕੰਮ ਨੂੰ ਕਰ ਰਹੀ ਹੈ। ਜਿਸ ਦੇ ਚਲਦੇ ਉਹਨਾਂ ਨੇ ਮੰਗ ਕੀਤੀ ਕਿ ਪ੍ਰਸ਼ਾਸਨ ਇਸ ਮਾਮਲੇ ਨੂੰ ਧਿਆਨ ਨਾਲ ਦੇਖੇ ਅਤੇ ਜੋ ਵੀ ਕਸੂਰਵਾਰ ਹੈ ਉਸ ਦੇ ਖਿਲਾਫ ਕਾਰਵਾਈ ਕਰੇ ਔਰ ਬਿਨਾਂ ਕਿਸੇ ਦਸਤਾਵੇਜ਼ ਦੇ ਕੰਮ ਬੰਦ ਕਰਵਾਉਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ ਬਮਿਆਲ।
ਤੁਹਾਨੂੰ ਬੇਵਕੂਫ ਬਣਾਇਆ ਫਿਰ। ਸਾਰਾ ਮੈਡਮ ਨਾਲ ਲੈ ਲੈ। ਉਹ ਮੀ ਆਖਦੀ ਨਹੀਂ ਮੈਂ ਫੋਰਸ ਭੇਜੀ। ਠੀਕ ਨਹੀਂ?
ਹਾਂਜੀ, ਕੀ ਗੱਲਬਾਤ ਹੋਈ ਜੀ?
ਮੈਂ ਨਰੇਸ਼ ਸਿੰਘ, ਸਰਪੰਚ ਗੁਗਰਾਂ। ਅਸੀਂ ਬਾਊਂਡਰੀ ਦਾ ਕੰਮ ਲਾਇਆ ਦਾ ਚਾਰ ਦੀਵਾਰੀ ਪੰਚਾਇਤ ਦਾ। ਤੇ ਬੀਡੀਓ ਸਾਹਿਬ ਆਏ, ਮੌਕਾ ਦੇਖ ਗਏ ਪਹਿਲੇ, ਤੇ ਸਾਨੂੰ ਯੈਸ ਕਰਕੇ ਵੀ ਠੀਕ ਹੈ।
ਰਾਜਵਿੰਦਰ ਕੌਰ।
ਹੁਣ ਉਹਨਾਂ ਨੇ ਬਾਈ ਫੋਰਸ ਭੇਜਤੀ ਇੱਥੇ, ਨਰੋਟ ਜੈਮਲ ਸਿੰਘ ਐਸਐਚਓ, ਏਐਸਆਈ ਇੱਥੇ ਭੇਜਤਾ ਤੇ ਕੰਮ ਰਕਾਉਂਦੇ ਆ ਸਾਡਾ। ਅਸੀਂ ਬਿਲਕੁਲ ਸਹੀ ਕੰਮ ਕਰ ਰਹੇ ਹਾਂ।
ਇਹਦੇ ਕੋਈ ਨੋਟਿਸ ਨਹੀਂ?
ਇਹਦੇ ਕੋਲ ਸਾਨੂੰ ਜਾਂ ਨੋਟਿਸ ਦੱਸਣੇ ਕੋਈ ਵੀ ਨੋਟਿਸ ਆ, ਕੋਈ ਨਹੀਂ। ਫੋਨ ਪਰ ਕੰਮ ਹੋ ਰਿਹਾ ਇਹਦਾ ਵੀ ਫੋਨ ਬੰਦ ਕਰਾ ਦੇਣਾ ਬਸ। ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਨੇ, ਸਾਨੂੰ ਇਨਸਾਫ ਦਿੱਤਾ ਜਾਵੇ, ਚੱਲਦਾ ਰਹਿਣਾ ਚਾਹੀਦਾ।
ਰਮੇਸ਼ ਚੰਦਰ।
ਕੀ ਗੱਲਬਾਤ ਹੈ ਜੀ?
ਗੱਲਬਾਤ ਕੋਈ ਵੀ ਨਹੀਂ।
ਕੰਮ ਚੱਲ ਰਿਹਾ।
ਕੰਮ ਚੱਲਾ ਦਾ, ਦਬਾ ਦਬ ਚੱਲਣ ਦਾ। ਇਹ ਬਦੋ ਬਦੀ ਪੰਗੇ ਲੈਣ ਦਾ ਤੇ ਉਹ ਗੱਲ ਵੱਖਰੀ ਹੈ।
ਪਵਾ ਦੇ ਇੱਥੇ ਆਈਏ।
ਮੈਂ ਜੀ ਮੈਂਬਰ ਪੰਚਾਇਤ ਰਾਹੁਲ। ਅਸੀਂ ਕੰਮ ਲਾਇਆ ਦਾ ਸਕੂਲ ਦਾ, ਸਾਨੂੰ ਇਹ ਬੰਦ ਕਰਨੇ ਨੂੰ ਕਹਿੰਦੇ ਨੇ ਬਾਰ-ਬਾਰ, ਨਾ ਕੋਈ ਨੋਟਿਸ ਦਿੰਦੇ ਨਾ ਕੁਛ, ਤੇ ਧੱਕੇ ਨਾਲ ਸਾਡਾ ਕੰਮ ਬੰਦ ਕਰਾਉਂਦੇ ਪਏ ਨੇ।
ਕੌਣ ਕਰਾ ਗਿਆ?
ਇਹ BDO madam ਵੀ ਤੇ ਨਾਲ ਪੁਲਿਸ ਵੀ ਆ ਰਹੀ ਹੈ। ਸਾਨੂੰ ਕੋਈ ਨੋਟਿਸ ਨਹੀਂ ਦੱਸਿਆ ਜੀ, ਬਗੈਰ ਨੋਟਿਸ ਤੋਂ ਸਾਡਾ ਕੰਮ ਬੰਦ ਕਰਵਾ ਦੇਣਾ। ਅਸੀਂ ਕਿਹਾ ਕਿ ਇਹਨਾਂ ਨੋਟਿਸ ਦੱਸ ਦਿਓ ਸਾਨੂੰ, ਅਸੀਂ ਆਪਣਾ ਕੰਮ ਬੰਦ ਕਰ ਦਿੰਦੇ ਹਾਂ। ਇਹ ਕੁਛ ਨਹੀਂ ਦਿੰਦੇ ਸਾਨੂੰ, ਇਹ ਸਿਰਫ ਫੋਨ ਪਰ ਕੰਮ ਹੁੰਦੇ ਨੇ, ਧੱਕੇ ਨਾਲ ਹੀ ਸਾਡੇ ਕੋਲ ਕਰਾ ਦੇਣਾ ਇਹ ਬੰਦ।